ਤਾਜ਼ਾ ਮਾਮਲਾ Hoshiarpur ਦੇ ਕਸਬਾ ਹਰਿਆਣਾ ਤੋਂ ਸਾਹਮਣੇ ਆਇਆ ਹੈ, ਜਿੱਥੋਂ ਦੇ ਇੱਕ ਤੀਹ ਸਾਲਾ ਨੌਜਵਾਨ ਦੀ ਨਿਊਜ਼ੀਲੈਂਡ ਦੀ ਧਰਤੀ ਤੇ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ।
ਕਿਆ ਨਾਮ ਹੈ ਅੰਕਲ ਜੀ ਤੁਹਾਡਾ?
ਮੇਰਾ ਨਾਂ ਚਰਨਦਾਸ ਸਿੰਘ।
ਕਿਹੜਾ ਪਿੰਡ ਹੈ ਜੀ ਇਹ?
ਇਹ ਹਰਿਆਣਾ ਸ਼ਹਿਰ ਆ, ਹਰਿਆਣਾ ਭੁੰਗਾ ਲੱਗਦਾ।
ਠੀਕ। ਘਰ ਦੇ ਵਿੱਚ ਇੱਕ ਮਾਮਲਾ ਆਇਆ ਕਿ ਬੇਟੇ ਦੀ ਵਿਦੇਸ਼ ਦੀ ਧਰਤੀ ਤੇ ਮੌਤ ਹੋਈ ਹੈ ਜੀ।
ਹਾਂਜੀ।
ਤੇ ਕੀ ਨਾਮ ਸੀ ਬੇਟੇ ਦਾ ਜੀ?
ਸੌਰਵ ਸੈਣੀ ਸੀਗਾ ਜੀ ਨਾ।
ਕਿੰਨੀ ਉਮਰ ਸੀਗੀ?
ਕੋਈ ਅਠਾਈ ਉਨੱਤੀ ਸਾਲ ਦਾ ਸੀਗਾ। ਕਿੰਨਾ? ਉਨੱਤੀ ਕੁ ਸਾਲ ਦਾ ਸੀ? ਉਨੱਤੀ ਸਾਲ ਦਾ।
ਠੀਕ ਹੈ। ਕਿਹੜੀ ਜਗ੍ਹਾ ਸੀਗੇ ਜੀ ਇਹ?
ਇਹ ਇਹ ਨਿਊਜ਼ੀਲੈਂਡ ਸੀਗਾ ਗਿਆ।
ਠੀਕ ਹੈ ਜੀ। ਕੀ ਖਬਰ ਆਈ ਉੱਥੋਂ ਕਹਿੰਦੇ ਡੈਥ ਹੋ ਗਈ ਹੈ, ਕਿੱਦਾਂ ਹੋਈ ਹੈ ਜੀ?
ਸਾਨੂੰ ਤਾਂ ਜੀ ਪਤਾ ਇਹ ਲੱਗਾ, ਪਹਿਲਾਂ ਸਾਡੇ ਭਾਂਜੇ ਨੂੰ ਆਇਆ ਪਤਾ ਫੋਨ, ਉਹਦੇ ਘਰ ਵਾਲੀ ਨੇ ਕੀਤਾ ਹੋਊਗਾ ਵੀ ਇੱਦਾਂ ਇੱਦਾਂ ਉਹ ਮਸ਼ੀਨ ਦੇ ਵਿੱਚ ਆ ਗਿਆ। ਅਤੇ ਫਿਰ ਮੇਰੇ ਬੇਟੇ ਨੂੰ ਆਇਆ, ਸਾਹਿਲ ਸੈਣੀ ਨੂੰ ਉਹਨੂੰ ਕੀਤਾ ਦੂਜੇ ਨੇ, ਮੇਰੇ ਭਾਂਜੇ ਨੇ ਫੋਨ, ਅਤੇ ਸਾਨੂੰ ਤਾਂ ਦੱਸਿਆ ਹੀ ਨਹੀਂ ਸੀਗਾ। ਫਿਰ ਉਹਦੇ ਮਾਂ ਪਿਓ ਨੂੰ ਹੌਲੀ ਹੌਲੀ ਇਹਨੂੰ ਪਤਾ ਲੱਗ ਗਿਆ। ਫਿਰ ਉਹਨਾਂ ਨੇ ਸਾਡੇ ਇੱਥੇ ਸੀਗੇ ਗੁਆਂਢ ਗੁਆਂਢ, ਜਿਹੜਾ ਰੌਲਾ ਪਿਆ ਸਾਰਾ ਸਾਡਾ ਮੁਹੱਲਾ ਇਕੱਠਾ ਹੋ ਗਿਆ, ਬੇ ਹੋ ਗਿਆ। ਫਿਰ ਇਹਨਾਂ ਨੇ ਸਾਡੇ ਰਮੇਸ਼ ਜੀ ਆ, ਸਾਡੇ ਹੜਮਾਰ ਸਾਹਿਬ ਆ, ਇਹਨਾਂ ਨੇ ਕਿਹਾ ਵੀ ਇੱਥੇ ਨਾਲੋਂ ਜੇ ਇਹਦੀਆਂ ਕਰਵਾ ਦਈਏ ਟਿਕਟਾਂ, ਕਰਵਾਤੀਆਂ ਇਹਨਾਂ ਨੇ। ਨਿਊਜ਼ੀਲੈਂਡ ਉਹ ਚਲ ਗਏ, ਮਾਂ ਤਾਂ ਪਿਓ ਦੋਨੇ ਹੀ ਚਲ ਗਏ। ਅਤੇ ਉਹ ਉੱਥੇ ਜਾ ਕੇ ਸਾਡੇ ਕੋਈ ਇੱਥੇ ਦੇ ਸੀਗੇ ਮੁੰਡੇ, ਉਹਨਾਂ ਦੇ ਉੱਥੋਂ ਏਅਰਪੋਰਟ 'ਚੋਂ ਲਿਜਾ ਕੇ ਸਿੱਧੇ ਹਸਪਤਾਲ ਲੈ ਗਏ। ਉੱਥੇ ਜਦੋਂ ਪੁੱਛਿਆ ਤਾਂ ਉਹਦੀ ਘਰ ਵਾਲੀ ਕਹਿੰਦੀ ਸੀ ਵੀ ਇਹਨੂੰ ਹੈਲੀਕਾਪਟਰ 'ਚ ਉੱਥੇ ਲੈ ਗਏ ਆ, ਫਲਾਨੇ ਹਸਪਤਾਲ ਲੈ ਗਏ। ਸਾਨੂੰ ਹਸਪਤਾਲ ਦਾ ਮੈਨੂੰ ਨਾਂ ਨਹੀਂ ਪਤਾ। ਅਤੇ ਅਸੀਂ ਜਿਸਲੇ ਇਹ ਪਤਾ ਲੱਗਾ ਤਾਂ ਇਹ ਪਹੁੰਚ ਗਏ ਉੱਥੇ, ਉਹਨਾਂ ਦੇ ਉੱਥੇ ਪਹੁੰਚਣ 'ਤੇ ਅਤੇ ਇਹਨੇ ਮੂੰਹ ਦੇਖਿਆ, ਉਹਦੇ ਉੱਤੇ ਸੀਗਾ ਲਗਾਇਆ ਤਾਂ ਸਾਹ ਉਹਨੂੰ ਆ ਰਿਹਾ, ਆ ਦੂਜਾ ਉਹਦਾ ਅੱਖਾਂ ਨਹੀਂ ਪੱਟ ਰਿਹਾ ਸੀ ਅਤੇ ਬੋਲ ਨਹੀਂ ਰਿਹਾ ਸੀਗਾ। ਉਹ ਕਹਿੰਦੇ ਵੀ ਇਹ ਸੱਟ ਜ਼ਿਆਦਾ ਲੱਗ ਗਈ, ਉਹ ਪੁੱਛਿਆ ਹੋਊਗਾ ਇਹ ਹੌਲੀ ਹੌਲੀ ਠੀਕ ਹੋਣਾ। ਦਲਾਸੇ ਡਾਕਟਰ ਦਿੰਦੇ ਰਹੇ। ਅਤੇ ਇਹ ਵੀ ਵਿਚਾਰੇ ਉੱਥੇ ਕੋਲ ਉਹਦੀ ਵਾਈਫ ਨੂੰ ਇੱਕ ਕਮਰਾ ਦਿੱਤਾ ਹੋਇਆ ਸੀਗਾ ਅਤੇ ਇੱਕ ਉਹਦਾ ਬੱਚਾ ਸੀਗਾ, ਬੇਟਾ ਸੀਗਾ, ਅਤੇ ਕੋਲ ਇੱਕ ਨਰਸ ਦਿੱਤੀ ਹੋਈ ਸੀਗੀ। ਅਤੇ ਫਿਰ ਇਹਨੂੰ ਦਸ ਕੁ ਮਿੰਟ ਬਹਿਣ ਦਿੱਤੇ ਸੀ, ਫਿਰ ਬਾਹਰ ਚਲੇ ਜਾਂਦੇ ਬਾਰੋ ਬਾਰੀ।
ਕਦੋਂ ਮਸ਼ੀਨ ਦੇ ਵਿੱਚ ਆਏ ਸੀ?
ਕਿੰਨੇ ਕੁ ਦਿਨ ਪਹਿਲਾਂ ਆਏ ਸੀ?
ਇਹ ਵੀਰਵਾਰ ਨੂੰ ਪੰਦਰਾਂ ਦਿਨ ਉਹਦੇ ਹੋ ਜਾਂਦੇ ਆ, ਵੀਰਵਾਰ ਨੂੰ ਉੱਥੇ ਮਸ਼ੀਨ 'ਚ ਆਇਆ ਉਹ
ਠੀਕ ਹੈ ਜੀ। ਤੇ ਕਿੰਨੇ ਦਿਨ ਬਾਅਦ ਫਿਰ ਮੌਤ ਹੋਈ ਜੀ ਬੱਚੇ ਦੀ?
ਬੱਚਾ ਜੀ। ਪੰਦਰਾਂ ਕੁ ਦਿਨੀ ਬਾਅਦ ਹੀ ਹੋ ਗਿਆ, ਵੀਰਵਾਰ ਨੂੰ ਹੀ ਸਾਨੂੰ ਪਤਾ ਲੱਗਾ ਵੀ। ਹਾਂਜੀ,
ਠੀਕ ਹੈ।
ਪੰਦਰਾਂ ਦਿਨ ਹੋ ਗਏ,
ਪੰਦਰਾਂ ਕੁ ਦਿਨ ਸਾਨੂੰ ਪਤਾ ਲੱਗਾ।
ਕੁਛ ਲੱਗਿਆ ਪਤਾ ਅੰਕਲ ਜੀ ਕਿਹੜੀ ਮਸ਼ੀਨ ਸੀਗੀ ਉੱਥੇ? ਕੰਮ ਕਾਰ ਕਾਰੋਬਾਰ ਕਰਦੇ ਸੀਗੇ?
ਨਹੀਂ ਜੀ, ਉੱਥੇ ਸੀਗਾ ਕੋਈ ਇੰਚਾਰਜ ਸੀਗਾ ਮਸ਼ੀਨਾਂ ਦਾ ਬਣਾਇਆ ਇਹਨਾਂ ਨੇ। ਪਹਿਲਾਂ ਤਾਂ ਇਹਦੀ ਉਂਗਲ ਆਈ ਸੀਗੀ, ਲੱਕੜ ਦੀ ਕੋਈ ਮਸ਼ੀਨ। ਸਾਨੂੰ ਤਾਂ ਉੱਥੇ ਹੁਣ ਅਸੀਂ ਗਏ ਨਹੀਂ, ਸਾਨੂੰ ਪਤਾ ਹੀ ਨਹੀਂ ਜਿਹੜੀ ਗੱਲ ਦਾ। ਉਹ ਉੱਥੇ ਵਿੱਚ ਪਹਿਲਾਂ ਫੇਰ ਇਹਦੇ ਤਾਰ ਪਏ, ਫੇਰ ਇੱਥੇ ਆਇਆ ਸੀ, ਇਹਦੀਆਂ ਖੁਸ਼ੀਆਂ ਕੀਤੀਆਂ ਮਾਂ ਪਿਓ ਨੇ, ਵਿਆਹ ਇੱਥੇ ਕੀਤਾ ਸੀ। ਉੱਧਰਲੀ ਫੀਜੀ ਦੀ ਕੋਈ ਲੜਕੀ ਆ ਉਹ।
ਵਿਆਹ ਨੂੰ ਕਿੰਨਾ ਸਮਾਂ ਹੋ ਗਿਆ ਜੀ?
ਪੰਜ ਕੁ ਸਾਲ,
ਪੰਜ ਕੁ ਸਾਲ ਹੋ ਗਏ ਸੀ।
ਬੱਚੇ ਵੀ?
ਬੱਚਾ ਇੱਕ ਬੇਟਾ, ਛੇ ਮਹੀਨੇ ਦਾ ਬੇਟਾ।
ਠੀਕ ਹੈ ਜੀ। ਤੇ ਹੁਣ ਸੰਸਕਾਰ ਉੱਧਰ ਹੀ ਨਿਊਜ਼ੀਲੈਂਡ ਹੀ ਕੀਤਾ ਜੀ ਕਰਨਾ ਜੀ?
ਉਹ ਅਸੀਂ ਤਾਂ ਕੋਸ਼ਿਸ਼ ਸੀਗੀ, ਜਦੋਂ ਉਹ ਕਹਿੰਦੇ ਉੱਧਰਲੀ ਉਹ ਵਸਿੰਦੀ ਆ, ਸਾਨੂੰ ਇਹ ਪਤਾ ਲੱਗਾ ਵੀ ਉਹ ਜੋ ਮਾਂ ਨੇ ਕਹਿਣਾ, ਉੱਧਰਲੀ ਸਰਕਾਰ ਨੇ ਮਾਂ ਦਾ ਕਿਹਾ ਮੰਨਣਾ, ਨਾ ਕਿ ਸਾਡਾ ਭਰਾ ਦਾ ਜਾਂ ਸਾਡੀ ਭਰਜਾਈ ਦਾ ਕਿਹਾ ਮੰਨਣਾ, ਘਰ ਵਾਲੀ ਦਾ ਹੀ ਕਿਹਾ ਮੰਨਣਾ।
ਘਰ ਵਾਲੀ ਦਾ ਮੰਨਣਾ ਜੀ। ਠੀਕ ਹੈ।
ਅਤੇ ਅਸੀਂ ਵੀ ਕਿੱਥੇ ਭੇਜ ਕੇ ਰਾਜੀ, ਜਾਂ ਸਾਡੀਆਂ ਸਰਕਾਰਾਂ ਨੇ ਕੋਈ ਨੌਕਰੀਆਂ ਦਿੱਤੇ, ਰੋਟੀ ਰੋਜੀ ਵਾਸਤੇ ਗਿਆ ਸੀ, ਅਜੇ ਤੱਕ ਪੈਸੇ ਵੀ ਉਹਦੇ ਵਿਚਾਰੇ ਦੇ ਲਾਹੁੰਦੇ ਥੱਕ ਗਏ, ਅਜੇ ਤੱਕ ਲਾਏ ਕਿ ਨਹੀਂ ਲਾਏ। ਅਤੇ ਵਿੱਚੇ ਵਿਚਾਰੇ ਦਾ ਆਹ ਚਲੋ ਪਤਾ ਲੱਗਾ ਹਾਦਸਾ ਹੋਇਆ।
ਭਰਾ ਭਰਜਾਈ ਕਿੰਨਾ ਚਿਰ ਪਹਿਲਾਂ ਗਏ ਸੀ?
ਇਹਨਾਂ ਨੂੰ ਦੋ ਕੁ ਮਹੀਨੇ ਢਾਈ ਹੋ ਗਏ ਆ।
ਤਿੰਨ ਕੁ ਮਹੀਨੇ ਪਹਿਲਾਂ ਗਏ ਸੀਗੇ ਪਹਿਲਾਂ, ਫਿਰ ਵਾਪਸੀ ਆ ਕੇ ਬਿਮਾਰ ਹੋ ਗਏ।
ਅਤੇ ਅਤੇ ਇਹ ਵੀ ਉੱਥੇ ਬਿਮਾਰ ਹੋ ਗਏ ਸੀਗੇ ਦੋਨੇ, ਅਤੇ ਦੋਨੇ ਜਿਹੜੇ ਬਿਮਾਰ ਹੋ ਗਏ ਤਾਂ ਇਹ ਕਹਿੰਦੇ ਸਾਡੀਆਂ ਪੁੱਤ ਟਿਕਟਾਂ ਕਰਾ ਦੇ। ਕਹਿੰਦਾ ਨਹੀਂ ਮੰਮੀ, ਮੈਂ ਤੁਹਾਨੂੰ ਘੁਮਾਉਣ ਆਇਆ ਇੱਥੇ, ਮੇਰਾ ਟਾਈਮ ਨਹੀਂ ਲੱਗਦਾ, ਮੈਂ ਤੁਹਾਨੂੰ ਸਾਰੇ ਦਿਖਾ ਲੂੰਗਾ ਨਿਊਜ਼ੀਲੈਂਡ। ਅਤੇ ਨਹੀਂ ਦਿਖਾ ਪਾਇਆ ਇਹ। ਫਿਰ ਕਹਿੰਦੇ ਵੀ ਇੱਥੇ ਜਿਹੜੀ ਅਪੁਆਇੰਟਮੈਂਟ ਮਿਲਦੀ ਆ ਬਹੁਤ ਟਾਈਮ ਲੱਗਣਾ, ਤੁਸੀਂ india ਦੇ ਜਾ ਜਾਓ, ਜਾ ਕੇ ਆਪਣਾ ਇਲਾਜ ਕਰਾ ਲਓ। ਫਿਰ ਫੁੱਲ ਹੋਸਪਿਟਲ ਗਏ, ਲੈ ਕੇ ਮੇਰਾ ਭਾਂਜਾ ਉਹਨੂੰ ਉੱਥੇ, ਉਹਦਾ ਮਾੜਾ ਮੋਟਾ ਇਲਾਜ, ਟੀਕੇ ਟੂਕੇ ਲਾਏ ਤਾਂ ਠੀਕ।
ਹੁਣ ਜਦੋਂ ਬੱਚੇ ਦੀ ਮੌਤ ਹੋਈ ਹੈ ਜੀ ਤਾਂ ਉਦੋਂ ਮਾਂ ਪਿਓ ਉੱਧਰ ਹੀ ਸੀਗੇ ਕਿ ਇੱਧਰੋਂ ਦੁਬਾਰਾ ਗਏ ਜੀ?
ਇੱਧਰੋਂ ਮੁੜ ਕੇ ਦੁਬਾਰਾ ਫੇਰ ਗਏ।
ਠੀਕ ਹੈ, ਜਦੋਂ ਐਕਸੀਡੈਂਟ ਹੋਇਆ ਸੀ।
ਐਕਸੀਡੈਂਟ ਤੋਂ ਬਾਅਦ ਉਹ ਤੀਏ ਚੌਥੇ ਦਿਨ ਹੀ ਚਲ ਗਏ।
ਠੀਕ ਹੈ।
ਬੋਲਿਓ ਨਾ।
ਹਾਂਜੀ, ਕਿਆ ਨਾਮ ਹੈ ਤੁਹਾਡਾ ਭਾਜੀ?
ਭਾਈ ਸਾਹਿਲ ਸੈਣੀ ਮੇਰਾ ਨਾਂ ਹੈ, ਸੌਰਵ ਸੈਣੀ ਦਾ ਬ੍ਰਦਰ ਆ।
ਠੀਕ ਠੀਕ ਹੈ ਜੀ। ਤੇ ਕੀ ਤੁਸੀਂ ਮੰਗ ਕਰਦੇ ਹੋ ਹੁਣ ਉੱਧਰਲੀ ਸਰਕਾਰ ਤੋਂ?
ਅਤੇ ਮੈਂ ਸਰਕਾਰ ਨੂੰ ਇਹੀ ਮੰਗ ਕਰਦਾ ਕਿ ਜਿਹੜਾ ਉਹਦਾ ਬੱਚਾ ਉਹਦੀ ਵਾਈਫ ਕੋਲ ਆ, ਉਹ ਬੱਚਾ ਲਿਆ ਇੱਧਰ ਲਿਆਉਣ ਨੂੰ ਉਹਦੀ ਵਾਈਫ ਉਹਨਾਂ ਨੂੰ ਦੇਵੇ, ਉਹਦੇ ਮਾਤਾ ਪਿਤਾ ਇੱਕ ਸਹਾਰਾ ਉਹੀ ਆ ਹੁਣ, ਉਹਦੀ ਲਾਸਟ ਨਿਸ਼ਾਨੀ ਉਹੀ ਆ, ਉਹ ਇੱਧਰ ਆਉਣ ਨੂੰ ਦੇਵੇ, ਸਰਕਾਰ ਮਦਦ ਕਰੇ ਉਹਨਾਂ ਦੇ ਘਰਦਿਆਂ ਦੀ।
ਉੱਧਰਲੀ ਸਰਕਾਰ ਉਹਨਾਂ ਦੀ ਹੈਲਪ ਕਰੇ ਕਿ ਉਹਨਾਂ ਦਾ ਬੱਚਾ ਇੱਧਰ ਆ ਜਾਵੇ। ਦੂਜੇ ਨੰਬਰ 'ਤੇ ਜਿਹੜੀ ਕੰਪਨੀ 'ਚ ਉਹਦਾ ਹਾਦਸਾ ਹੋਇਆ, ਕੰਪਨੀ ਉਹਦੇ ਮਾਤਾ ਪਿਤਾ ਨੂੰ ਵੀ ਕੁਛ ਹਿੱਸਾ ਦੇਵੇ, ਜਿਹਦੇ ਨਾਲ ਉਹਨਾਂ ਦਾ ਬੁਢਾਪਾ ਜਿਹੜਾ ਆ ਸੌਖਾ ਆ ਜਾਵੇ, ਕਿਉਂਕਿ ਹਜੇ ਤੱਕ ਵੀ ਉਹ ਉਹਦੇ ਡੈਡੀ ਜਿਹੜੇ ਆ ਪੱਠੇ ਵੇਚ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਆ। ਇੱਕ ਛੋਟੀ ਜਿਹੀ ਦੁਕਾਨ ਆ ਅੱਡੇ 'ਤੇ, ਉੱਥੇ ਹੀ ਗੁਜ਼ਾਰਾ ਹੁੰਦਾ, ਹੋਰ ਤਾਂ ਉਹਨਾਂ ਦਾ ਕੋਈ ਗੁਜ਼ਾਰਾ ਹੈ ਨਹੀਂ। ਮੁੰਡੇ ਨੇ ਜਿੰਨੇ ਵੀ ਕਮਾਏ ਸੀ ਆਪਣੇ ਘਰ ਲੈਣ ਲਈ ਉੱਧਰ ਪੈਸੇ ਕਮਾਏ ਸੀਗੇ, ਉਹ ਸਾਰੇ ਪੈਸੇ ਉਹਦੇ ਘਰ ਵਾਲੀ ਤੋਂ ਹੀ ਆ। ਉਹਨੇ ਅਜੇ ਤੱਕ ਇੱਧਰ ਅੱਜ ਤੱਕ ਤਾਂ ਕੁਛ ਨਹੀਂ ਭੇਜਿਆ। ਮੇਰੀ ਤਾਂ ਇਹੀ ਗੁਜ਼ਾਰਿਸ਼ ਆ ਕਿ ਸਰਕਾਰ ਉਹਦੇ ਘਰਦਿਆਂ ਦੀ ਪੂਰੀ ਹੈਲਪ ਕਰੇ, ਉੱਧਰਲੀ ਸਰਕਾਰ ਵੀ ਅਤੇ ਸਾਡੀ ਸਰਕਾਰ ਵੀ ਉਹਦੇ ਘਰਦਿਆਂ ਦੀ ਹੈਲਪ ਕਰੇ, ਤਾਂ ਕਿ ਉਹਨਾਂ ਦਾ ਆਉਣ ਵਾਲਾ ਟਾਈਮ ਵਧੀਆ ਲੰਘ ਜਾਵੇ। ਬਸ ਮੇਰੀ ਇਹ।